ਧੰਨ ਧੰਨ ਸ਼੍ਰੀ Guru Granth Sahib ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ isher Singh ਮਹਾਰਾਜ ਜੀ, ਜਿਨ੍ਹਾਂ ਦੀ ਬਰਸੀ ਦਾ ਸਮਾਗਮ ਚੱਲ ਰਿਹਾ ਹੈ, ਮਹਾਰਾਜ ਅੱਜ ਵੀ ਹਾਜ਼ਰ ਨਾਜ਼ਰ ਨੇ। ਸੱਚਮੁੱਚ ਜਦੋਂ ਬਰਸੀ ਦੇ ਦਿਨ ਆਉਂਦੇ ਨੇ ਜਾਂ ਮਹਾਰਾਜ ਦਾ ਜਨਮ ਦਾ ਦਿਹਾੜਾ ਆਉਂਦਾ ਹੈ, ਮਹਾਰਾਜ ਆਪ ਹਾਜ਼ਰੀ ਆਪ ਕੋਲੇ ਬਹਿ ਕੇ Kirtan ਸੁਣ ਕੇ ਜਾਂਦੇ ਨੇ ਔਰ ਉਹ ਵਾਕਈ ਕਹਿੰਦੇ ਨੇ ਅਸੀਂ ਬਹੁਤ ਖੁਸ਼ ਹਾਂ। ਜਿਸ ਦਿਨ ਸੰਤ ਬਾਬਾ isher ਮਹਾਰਾਜ ਦਾ ਜਨਮ ਦਿਨ ਮਨਾਇਆ ਸੀ, ਉਸ ਦਿਨ ਮਹਾਰਾਜ ਕਹਿੰਦੇ, ਬੇਟਾ ਅੱਜ ਤੁਸੀਂ ਸਾਡਾ ਜਨਮ ਦਿਨ ਮਨਾ ਰਹੇ ਹੋ, ਅਸੀਂ ਅੱਜ ਬਹੁਤ ਖੁਸ਼ ਹਾਂ ਤੁਹਾਡੇ ਤੇ, ਬਹੁਤ ਖੁਸ਼ ਹਾਂ। ਉਹਨਾਂ ਦੀ ਕਿਰਪਾ, ਉਹਨਾਂ ਦੀ ਦ੍ਰਿਸ਼ਟੀ, ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ ਨੇ ਲੱਖਾਂ ਜੀਵਾਂ ਨੂੰ ਅੰਮ੍ਰਿਤ ਛਕਾ ਕੇ Guru ਦੇ ਲੜ ਲਾਇਆ। ਇਹ ਸਥਾਨ ਸੰਗਤਾਂ ਦੇ ਭਲੇ ਵਾਸਤੇ ਹੈ, ਆਪ ਲਾਹਾ ਖੱਟਿਆ ਕਰੋ, ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ, ਨਾਮ ਜਪਿਆ ਕਰੋ। ਪਰਮੇਸ਼ਰ ਨੇ ਭੇਜਿਆ ਹੈ ਮਨੁੱਖਾ ਸਰੀਰ, ਲਾਹਾ ਖੱਟ ਲਓ। Guru ਨਾਨਕ Sahib ਨੇ ਨਵਾਂ ਪੰਥ ਚਲਾਇਆ। ਪਹਿਲੇ ਯੁੱਗਾਂ ਵਿੱਚ ਸਤਯੁਗ ਸੱਤ, ਤ੍ਰੇਤਾ ਜਗੀ, ਦੁਆਪਰ ਪੂਜਾ ਚਾਰ, ਕਲਯੁਗ ਕੇਵਲ ਕਾ ਨਾਮ ਆਧਾਰ। Guru ਨਾਨਕ Sahib ਮਹਾਰਾਜ ਨੇ ਚਾਰਾਂ ਯੁੱਗਾਂ ਨੂੰ ਇਕੱਠਾ ਕਰਕੇ waheguru ਦਾ ਦਾ ਜਾਪ ਸ਼ੁਰੂ ਕਰਤਾ। ਜੋ waheguru ਦਾ ਮੰਤਰ ਕਰੇਗਾ ਉਹਦਾ ਜਨਮ ਮਰਨ ਕੱਟਿਆ ਜਾਏਗਾ। Waheguru ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਸੋ ਸਾਧ ਸੰਗਤ ਜੀ, ਚਾਰਾਂ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru. ਚਾਰਾਂ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru.
ਚਾਰੇ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru. ਚਾਰੇ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru.
ਚਾਰੇ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru. ਚਾਰੇ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru.
ਚਾਰੇ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ ਜਪੋ waheguru. ਚਾਰੇ ਯੁੱਗਾਂ ਦਾ ਜਾਪ ਹੋ ਜਾਵੇ, ਸਤਿਨਾਮ
ਪਹਿਲੇ ਯੁੱਗਾਂ ਵਿੱਚ, ਸਤਯੁਗ ਵਿੱਚ ਲੋਕ ਤਕੜੇ ਹੁੰਦੇ ਸੀਗੇ, ਸਰੀਰ ਨਰੋਏ ਹੁੰਦੇ, ਦੁੱਧਾਂ ਮੱਖਣਾ ਮਲਾਈਆਂ ਨਾਲ ਪਲੇ ਹੁੰਦੇ। ਉਸ ਵਕਤ ਲੋਕ ਰਿਸ਼ੀ ਮੁਨੀ ਤਪਸਵੀ ਲੋਕ ਘਾਲਣਾ ਕਰਦੇ, ਤਪ ਕਰਦੇ, ਹਠ ਕਰਦੇ, ਧੂਣੀਆਂ ਤਾਪਦੇ, ਜਲ ਧਾਰੇ ਕਰਦੇ, ਤਾਂ ਜਾ ਕੇ ਥੋੜ੍ਹਾ ਬਹੁਤਾ ਫਲ ਮਿਲਦਾ ਸੀ। ਫਿਰ ਉਸ ਤੋਂ ਬਾਅਦ ਤ੍ਰੇਤਾ ਯੁੱਗ ਆਇਆ। ਉਸ ਵਕਤ ਰਿਸ਼ੀ ਮੁਨੀ ਰਾਜੇ ਮਹਾਰਾਜਾ ਕੋਲੋਂ ਜੱਗ ਕਰਾਉਂਦੇ, ਅਸ਼ਵਮੇਧ ਜੱਗ, ਗੈਣਾ ਮੇਧ ਜੱਗ, ਇਸ ਤਰ੍ਹਾਂ ਦੇ ਜੱਗ ਕਰਾਉਂਦੇ ਤੇ ਲੋਕਾਂ ਦਾ ਭਲਾ ਹੁੰਦਾ। ਦੁਆਪਰ ਯੁੱਗ ਆਇਆ, ਕ੍ਰਿਸ਼ਨ ਭਗਵਾਨ ਜੀ ਉਸ ਸਮੇਂ ਦੇ ਅਵਤਾਰ ਸਨ। ਉਸ ਵਕਤ ਪੂਜਾ ਆਰਤੀ ਵਗੈਰਾ ਜੋ ਸ਼ਰਧਾ ਭਾਵਨਾ ਸੀ, ਮੂਰਤੀ ਪੂਜਾ ਦਿਖਾਈ ਗਈ। ਕਲਯੁਗ ਵਿੱਚ Guru ਨਾਨਕ Sahib ਅਵਤਾਰ, ਸੋਲਾਂ ਕਲਾ ਅਵਤਾਰ ਕ੍ਰਿਸ਼ਨ ਭਗਵਾਨ ਜੀ ਹੋਏ ਨੇ। Guru ਨਾਨਕ Sahib ਮਹਾਰਾਜ ਬੇਅੰਤ ਕਲਾ ਸੰਪੂਰਨ ਅਵਤਾਰ ਸਨ, ਜਿਨ੍ਹਾਂ ਨੇ ਨਵਾਂ ਪੰਥ ਚਲਾ ਕੇ waheguru ਮੰਤਰ ਦਾ ਜਾਪ ਦਿੱਤਾ। ਜੋ waheguru waheguru ਦਾ ਜਾਪ ਕਰੇਗਾ, ਉਹ ਇਸ ਭਵ ਜਲ ਧਾਰ ਤੋਂ ਉਤਰ ਜਾਵੇਗਾ। ਸੋ ਸਾਧ ਸੰਗਤ, ਆਪਾਂ ਹੁਣ ਜਾਪ ਕਰਦੇ ਹਾਂ। ਅਸੀਂ ਇੱਕ ਵਾਰ waheguru ਕਰਾਂਗੇ, ਉਸ ਤੋਂ ਬਾਅਦ ਤੁਸੀਂ ਵੀ ਸਾਰੇ ਇਕੱਠੇ ਮਾਈ ਭਾਈ waheguru ਜਾਪ ਕਰਿਓ। Waheguru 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 Waheguru.
Waheguru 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 Waheguru.
Waheguru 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 Khalsa waheguru. ਸਾਧ ਸੰਗਤ ਜੀ, ਕੱਲ੍ਹ ਨੂੰ ਸੰਤ ਬਾਬਾ isher Singh ਮਹਾਰਾਜ ਜੀ ਦੀ ਬਰਸੀ ਹੈ। ਆਪ ਜੀ ਵੀ ਸਭ ਮਾਈ ਭਾਈ ਨੇ ਆਉਣਾ ਹੈ, ਹੋਰ ਵਰਨ ਨੂੰ ਵੀ ਸੰਗਤਾਂ ਨੂੰ ਲੈ ਕੇ ਆਉਣਾ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਜਾਏ। ਸੰਤ ਮਹਾਰਾਜ ਜੀ ਜ਼ਰੂਰ ਹਾਜ਼ਰ ਹੋਣਗੇ, ਜ਼ਰੂਰ ਉਹਨਾਂ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼ ਹੈ। ਵਿਸ਼ਵਾਸ ਰੱਖੋ, ਭਰੋਸਾ ਰੱਖੋ, ਆਇਆ ਕਰੋ। ਜਿੰਨਾ ਜਿੰਨਾ ਤੁਸੀਂ ਜਾਪ ਕਰੋਗੇ, ਪਰਮੇਸ਼ਰ ਤੁਹਾਡੇ ਅੰਦਰ ਸਦਾ ਲਈ ਵਸੇਗਾ। ਸੋ ਲੱਗੇ ਰਹੋ ਪਰਮੇਸ਼ਰ ਦੇ ਨਾਮ ਵਿੱਚ। ਇਹ ਕੁਝ ਦੁਨੀਆ ਤੋਂ ਜਾਣਾ ਹੈ, ਹੋਰ ਆਪਾਂ ਕੁਝ ਨਹੀਂ ਲੈ ਜਾਣਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।